ਸਾਡੇ 14 ਲੱਖ ਦੀ ਥਾਰ ਲਈਦੀ ਆ ਸੋਮਵਾਰ ਤੇ ਗੱਡੀ ਇਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ। ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਆ ਕਿ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ। ਤੁਸੀਂ ਕੱਲ ਸਵੇਰੇ ਆ ਜੀ। ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਆ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ। ਮੈਨੂੰ ਆ ਚੀਜ਼ ਨਹੀਂ ਸਮਝ ਆਉਂਦੀ ਐ ਕਿ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਕੇ ਨਿਊਟਰਲ ਕਰਕੇ ਪਾਣਾ ਪੈਂਦਾ ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੇ ਚੀਜ਼ ਚੱਲਦੀ ਰਹੀ ਐ ਅੱਜ ਸੈਟਰਡੇ ਹੋ ਗਿਆ ਕੱਲ ਫਰਾਈਡੇ ਸੀਗਾ ਫਰਾਈਡੇ ਮੈਂ 7 ਘੰਟੇ ਲਾ ਕੇ ਆਇਆ ਆ ਕੰਪਨੀ ਦੇ ਵਿੱਚ 7 ਘੰਟੇ ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਕਲੌਗ ਹੈ ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਂਦਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਆ ਤੇ ਰਿੰਗ ਟਾਈਟ ਕਰਾਣੇ ਪੈਣੇ ਆ। ਹੁਣ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ, ਸੰਤ ਸੱਲੀ ਕਰ ਲੈਂਦੇ ਹੋ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ 14.5 ਲੱਖ ਦੀ ਮੈਂ ਗੱਡੀ ਲਈਤੀ ਆ। ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਇਰ ਬੋਕ ਚੇਂਜ ਕਰਾਵਾਂਗੇ ਦਾ ਇੰਜਨ ਖੋਲਣਾ ਪੈਣਾ ਇੰਜਨ ਖੋਲੇ ਇਹਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਨ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਹੋ ਗਈ ਸ਼ੋਰੂਮ ਦੇ ਵਿੱਚੋਂ ਨਵੀਂ ਕਢਾਈ ਥਾਰ 15 ਮਿੰਟ ਦੇ ਵਿੱਚੋਂ ਹੋਈ ਖਰਾਬ ਤਸਵੀਰਾਂ ਦੇ ਵਿੱਚ ਆ ਜਿਹੜਾ ਤੁਸੀਂ ਬੰਦਾ ਦੇਖ ਰਹੇ ਹੋ ਇਸਨੇ ਆਪਣੀ ਮਿਹਨਤ ਪਸੀਨੇ ਦੀ ਕਮਾਈ ਦੇ ਨਾਲ 14 ਲੱਖ ਦੀ ਥਾਰ ਖੜਵਾਈ ਸੀ ਲੇਕਿਨ 15 ਮਿੰਟ ਦੇ ਵਿੱਚ ਹੀ ਖਰਾਬ ਹੋ ਗਈ ਤੇ ਅੱਜ ਇਹ ਏਜੰਸੀ ਦੇ ਬਾਹਰ ਖੜਾ ਹੈ ਬੋਰਡ ਲੈ ਕੇ ਜਿਸ ਤੇ ਲਿਖਿਆ ਹੈ ਕਿ ਥਾਰ ਦਾ ਬਾਈਕਾਟ ਕਰੋ ਮਹਿੰਦਰਾ ਕੂੜਾ ਵੇਚ ਰਿਹਾ ਕਿਉਂਕਿ ਇਸਦੀ ਥਾਰ 15 ਮਿੰਟ ਦੇ ਵਿੱਚ ਹੀ ਖਰਾਬ ਹੋ ਗਈ ਨਮੀ ਖਰੀਦੀ ਸੀ ਇਸਨੇ ਤੇ ਇਸਦੀ ਥਾਰ ਦਾ ਗੇਅਰ ਅੜਨ ਲੱਗ ਪਿਆ ਜਿਸ ਤੋਂ ਬਾਅਦ ਇਸਨੇ ਏਜੰਸੀ ਵਾਲਿਆਂ ਨੂੰ ਵੀ ਦੱਸਿਆ ਲੇਕਿਨ ਏਜੰਸੀ ਵਾਲਿਆਂ ਨੇ ਹਲੇ ਤੱਕ ਇਸਦੀ ਥਾਰ ਨਹੀਂ ਸਹੀ ਕੀਤੀ ਤੇ ਇਹ ਕਹਿ ਰਿਹਾ ਕਿ ਮੈਨੂੰ ਥਾਰ ਬਦਲ ਕੇ ਦੇਵੋ ਕਿਉਂਕਿ ਇਹ ਖਰਾਬ ਪੀਸ ਹੈ ਤੇ ਜਿਸ ਤੋਂ ਬਾਅਦ ਨਾ ਤਾਂ ਏਜੰਸੀ ਵਾਲੇ ਇਸਦੀ ਥਾਰ ਬਦਲ ਰਹੇ ਨੇ ਨਾ ਥਾਰ ਸਹੀ ਕਰਕੇ ਦੇ ਰਹੇ ਨੇ ਜਿਸ ਤੋਂ ਬਾਅਦ ਇਹ ਪਰੇਸ਼ਾਨ ਹੋ ਰਿਹਾ ਹੈ ਕਾਫੀ ਦੇਖ ਸਕਦੇ ਹੋ ਕਿ ਅੱਧੀ ਰਾਤ ਤੱਕ ਏਜੰਸੀ ਦੇ ਬਾਹਰ ਖੜਾ ਹੈ ਤੱਕੇ ਖਾ ਰਿਹਾ ਹੈ ਹਫਤਾ ਹੋ ਗਿਆ ਉਸ ਨੂੰ ਏਜੰਸੀ ਦੇ ਚੱਕਰ ਲਗਾ ਲਗਾ ਕੀ ਹੋਇਆ ਥਾਰ ਨੂੰ ਕਿਵੇਂ ਖਰਾਬ ਹੋਈ 15 ਮਿੰਟ ਦੇ ਵਿੱਚ ਆਓ ਤੁਹਾਨੂੰ ਉਸ ਬੰਦੇ ਦੇ ਕੋਲੋਂ ਸੁਣਾਉਂਦੇ ਹਾਂ ਜਿਸ ਨੇ ਨਵੀਂ ਥਾਰ ਖਰੀਦੀ ਸੀ ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਈ تھی ਜੀ ਥਾਰ ਦੇਖ ਸਕਦੇ 14.5 ਲੱਖ ਦੀ ਥਾਰ ਲਈ ਆ ਸੋਮਵਾਰ ਤੇ ਗੱਡੀ ਇੱਥੋਂ ਲੈ ਕੇ ਨਿਕਲੇ 10 ਮਿੰਟ ਬਾਅਦ ਇਹਦੇ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ ਚ ਆਵਾਜ਼ ਆਣੀ ਸ਼ੁਰੂ ਹੋ ਗਈ ਹੈ ਕਿਉਂਕਿ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ ਤੁਸੀਂ ਕੱਲ ਸਵੇਰੇ ਆ ਜੀਏ ਜਦੋਂ ਕੱਲ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਐ ਥਾਰ ਦੇ ਵਿੱਚ ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਮੈਨੂੰ ਆ ਚੀਜ਼ ਨਹੀਂ ਸਮਝ ਆਂਦੀ ਐ ਕਿ ਮੈਂ ਫਸਟ ਟਾਈਮ ਸੁਣਦੇ ਆ ਕਿ ਪਹਿਲੇ ਤਾਂ ਦੂਜਾ ਗੇਅਰ ਨਿਊਟਰਲ ਕਰਕੇ ਪਾਣਾ ਪੈਂਦਾ ਤ론 ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਅਸੀਂ ਫੇਰ ਇੱਥੇ ਆਏ ਆ ਇਹੇ ਚੀਜ਼ ਚੱਲਦੀ ਰਹੀ ਐ ਸੈਟਰਡੇ ਹੋ ਗਿਆ ਕੱਲ ਫ੍ਰਾਈਡੇ ਸੀਗਾ ਫ੍ਰਾਈਡੇ ਮੈਂ 7 ਘੰਟੇ ਲਾ ਕੇ ਆਇਆ ਆ ਕੰਪਨੀ ਦੇ ਵਿੱਚ 7 ਘੰਟੇ ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ ਕਚਰਾਣਾ ਹੋਵੇ ਪਹਿਲੀ ਗੱਲ ਆ ਨਵੀਂ ਗੱਡੀ ਦੇ ਗੇਅਰ ਆਇਲ ਚ ਕਚਰਾ ਆ ਗਿਆ ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲਣਾ ਪੈਣਾ ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ ਐ ਤੇ ਰਿੰਗ ਟਾਈਟ ਕਰਾਣੇ ਪੈਣੇ ਆ ਇੱਕ ਸਟੇਟਮੈਂਟ ਨਹੀਂ ਜਾਂ ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ ਅਨਿਲ ਸਰ ਜੀਐਸਐਮ ਆ ਉਹਨਾਂ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹ ਤੁਹਾਨੂੰ ਗੱਡੀ ਨਹੀਂ ਚਲਾਣੀ ਆਂਦੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਂਦੀ ਹੈਗੀ ਮੈਂ 10 ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ ਤੋਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਂਦੀ ਹੈ ਕੱਲ ਅੱਜ ਸਵੇਰੇ ਲੈ ਕੇ ਗਏ ਆ ਗੱਡੀ ਕਹਿੰਦੇ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਂਦੇ ਹੋ ਸੰਤਸਲੀ ਕਰ ਲੈਂਦੇ ਹੋ ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਆ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ ਨਵੀਂ ਗੱਡੀ ਆ 1.14 ਲੱਖ ਦੀ ਮੈਂ ਗੱਡੀ ਲਈਤੀ ਆ ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ ਗੇਅਰ ਬਾਕਸ ਚੇਂਜ ਕਰਾਵਾਂਗੇ ਇਹਦਾ ਇੰਜਣ ਖੋਲਣਾ ਪੈਣਾ ਇੰਜਣ ਖੋਲੇ ਆ ਦੀਆਂ ਸੀਲਾਂ ਸਾਰੀਆਂ ਗੁੱਲ ਜਾਣੀਆਂ ਮੇਰੀ ਤਾਂ ਗੱਡੀ ਦਾ ਇੰਜਣ ਖੁੱਲ ਗਿਆ ਨਾ ਨਵੀਂ ਗੱਡੀ ਲਈਤੀ 15 ਮਿੰਟ ਬਾਅਦ ਖਰਾਬ ਹੋ ਗਈ ਮੇਰੀ ਇਹੀ ਇਹਨਾਂ ਦੇ ਅੱਗੇ ਹੈਗੀ ਬੇਨਤੀ ਰਾਗਾ ਮੋਟਰ ਵਾਲਿਆਂ ਦੇ ਅੱਗੇ ਇਹਨਾਂ ਦੇ ਜਿਹੜੇ ਓਨਰ ਆ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਆ ਮੇਰੇ ਉਹਨਾਂ ਕੇ ਇੱਕ ਵਾਰ ਰਿਕਵੈਸਟ ਹੈਗੀ ਆ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਫੀਸ ਦਿੱਤਾ ਜਾਵੇ ਮੈਂ 14.5 ਲੱਖ ਰੁਪਏ ਖਰਚਿਆ ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂਦਾ ਖੱਜਲ ਹੋਊਗਾ ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਣਾ ਸ਼ਾਮ ਸ਼ਾਮ ਨੂੰ ਮੈਨੂੰ ਉੱਟ ਕੇ ਆਣਾ ਪੈਂਦਾ ਕੱਲ 6 ਘੰਟੇ ਕੰਪਨੀ ਲਾ ਕੇ ਆ ਅੱਜ ਦੁਪਹਿਰ ਦਾ ਮੈਂ 2 ਵੇ ਦਾ ਗਿਆ ਹੋਇਆ ਹਾਂ ਕੰਪਨੀ ਤੇ ਆਹ ਟਾਈਮ ਆ ਗਿਆ ਹਜ ਤੱਕ ਇੱਥੇ ਹੀ ਖੜਾ ਹਾਂ